ਮੈਨੂੰ ਇੱਕ ਦੱਸ ਦਿਓ, ਇੱਕ ਸੜਕ ਦੱਸ ਦਿਓ ਜਿਹੜੀ ਨਵੀਂ ਬਣਾਈ ਹੋਏ 4 ਸਾਲਾਂ 'ਚ, ਇੱਕ ਨਵੀਂ ਕੱਸੀ ਕੱਢੀ ਹੋਏ, ਇੱਕ ਕੋਈ ਟਿਊਬਵੈੱਲ ਕਨੈਕਸ਼ਨ ਦਿੱਤਾ ਹੋਏ, ਇੱਕ ਕੋਈ ਨਵਾਂ ਸਕੂਲ ਬਣਾਇਆ ਹੋਏ, ਕੁਛ ਨਹੀਂ। ਤੇ ਕਹਿੰਦੇ ਕੀ ਸੀ? ਬੀਬੀਆਂ ਬੈਠੀਆਂ, ਕਹਿੰਦੇ ਕੀ ਸੀ? 1000 ਰੁਪਇਆ ਹਰ ਬੀਬੀ ਨੂੰ ਮਹੀਨੇ ਦਾ ਦੇਵਾਂਗੇ। ਹੁਣ ਤਾਂ 46,000 ਰੁਪਇਆ ਹੋ ਗਿਆ ਤੁਹਾਡਾ ਜਿਹੜਾ ਬਕਾਇਆ 46,000 ਰੁਪਇਆ। ਕੀ ਕਹਿੰਦੇ ਸੀ? ਓਲਡ ਏਜ ਪੈਨਸ਼ਨ 2500 ਕਰ ਦਾਂਗੇ। ਕਹਿੰਦੇ ਸੀ 15 ਮੈਡੀਕਲ ਕਾਲਜ ਅਸੀਂ ਬਣਾਵਾਂਗੇ, ਤੁਹਾਡੇ ਜ਼ਿਲ੍ਹੇ 'ਚ ਵੀ ਬਣਾਤਾ ਮੈਡੀਕਲ ਕਾਲਜ ਮਸਤੂਆਣਾ ਸਾਹਿਬ। ਉਦਘਾਟਨ ਜਿੰਨੇ ਮਰਜ਼ੀ ਕਰ ਲਓ, ਇੱਕ ਪੰਜਾਬ ਚੀਜ਼ ਨਹੀਂ, ਇੱਕ ਪੰਜਾਬ ਚੀਜ਼ ਨਹੀਂ, ਇੱਕ ਚੀਜ਼ ਨਹੀਂ ਦੱਸ ਸਕਦੇ। 5 ਸਾਲ ਖਰਾਬ ਹੋ ਗਏ, 5 ਸਾਲ ਲੁੱਟੀ ਜਾਂਦੇ ਆ। ਆ ਜਿਹੜੇ ਇਸ਼ਤਿਹਾਰ ਹੈ ਜਿਹੜਾ ਤੁਸੀਂ ਦੇਖਦੇ ਹੋ ਹਰ ਕੰਧ 'ਚ ਲੱਗੇ ਐ, ਇੱਥੇ ਨਹੀਂ ਲੱਗੇ। ਤੁਸੀਂ ਤਾਮਿਲਨਾਡੂ ਚਲੇ ਜਾਓ, ਕੇਰਲਾ ਚਲੇ ਜਾਓ, ਉੱਥੇ ਵੀ ਕੰਧਾਂ ਤੇ ਤੇ ਬੋਰਡਾਂ ਤੇ ਕੇਜਰੀਵਾਲ ਦੀ ਫੋਟੋ ਲੱਗੀ ਹੈ, ਆਮ ਆਦਮੀ ਪਾਰਟੀ ਦੀ। ਪੈਸਾ ਤੁਹਾਡਾ ਲੱਗ ਰਿਹਾ ਹੈ। 1000 ਕਰੋੜ ਰੁਪਇਆ ਹਰ ਸਾਲ ਆ ਇਸ਼ਤਿਹਾਰਾਂ ਤੇ ਹਿੰਦੁਸਤਾਨ ਦੇ ਕੋਨੇ-ਕੋਨੇ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਵਾਸਤੇ ਲਾ ਰਹੇ ਹੈ। ਤੇ ਕਹਿੰਦੇ ਆ ਸਾਡੇ ਕੋਲੇ 1000 ਰੁਪਇਆ ਦੇਣ ਵਾਸਤੇ ਪੈਸਾ ਹੈ ਨਹੀਂ, ਆਟਾ ਦਾਲ ਬੰਦ ਕਰ ਦਿੱਤਾ ਉਹਨੂੰ ਦੇਣ ਵਾਸਤੇ ਪੈਸਾ ਹੈ ਨਹੀਂ, ਡਿਵੈਲਪਮੈਂਟ ਕਰਨ ਵਾਸਤੇ ਪੈਸਾ ਹੈ ਨਹੀਂ, ਪਰ 4000 ਕਰੋੜ ਖਰਚਣ ਵਾਸਤੇ ਹੈਗਾ। ਆ ਜਿਹੜਾ ਕੇਜਰੀਵਾਲ ਹੈ, ਤਕਰੀਬਨ 200 ਪੁਲਿਸ ਵਾਲਾ ਪੰਜਾਬ ਦਾ ਦਿੱਲੀ ਇਹਦੀ ਰੱਖਿਆ ਵਾਸਤੇ ਹੈ। ਪੰਜਾਬ ਦਾ ਹੈਲੀਕਾਪਟਰ, ਪੰਜਾਬ ਦੀ ਗੱਲਾਂ ਜਿੱਥੇ ਹਿੰਦੁਸਤਾਨ ਜਾਂਦਾ ਹੈ, ਖਰਚਾ ਪੰਜਾਬ ਸਰਕਾਰ ਭਰਦੀ ਹੈ। ਇਹ ਸ਼ੋਅ ਕਰਦੇ ਹੈ। ਮੈਂ ਬੇਨਤੀ ਕਰਨ ਆਇਆ ਇਸ ਕਰਕੇ ਕਿਉਂਕਿ ਸੰਗਰੂਰ ਇੱਕ ਇਹੋ ਜਿਹਾ ਜ਼ਿਲ੍ਹਾ ਹੈ, ਸੰਗਰੂਰ ਬਰਨਾਲਾ, ਸਰਕਾਰਾਂ ਤੁਸੀਂ ਬਣਾਉਣੇ ਹੋ, ਤੁਸੀਂ ਤੂਫਾਨ ਖੜਾ ਕਰਦੇ ਹੋ ਜਿਹੜਾ ਪੂਰੇ ਹਿੰਦੁਸਤਾਨ 'ਚ ਪੰਜਾਬ 'ਚ ਫੈਲ ਜਾਂਦਾ ਹੈ। ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ, ਅਕਾਲੀ ਦਲ ਦਾ ਤੂਫਾਨ ਖੜਾ ਕਰ ਦਿਓ, ਬਚਣਾ ਜੇ ਆਪਾਂ ਬਚਣਾ ਹੈ।
ਬੋਲੇ ਸੋ ਨਿਹਾਲ।
ਅੱਜ ਮੈਂ ਜਦੋਂ ਆ ਰਿਹਾ ਸੀ, ਅੱਜ ਜਦੋਂ ਮੈਂ ਆ ਰਿਹਾ ਸੀ, ਅੱਜ ਜਦੋਂ ਮੈਂ ਆ ਰਿਹਾ ਸੀ, ਜਦੋਂ ਮੈਂ ਲੌਂਗੋਵਾਲ ਪਿੰਡ 'ਚ ਵੜਿਆ ਤੇ ਬੱਸਾਂ ਦੀਆਂ ਲਾਈਨਾਂ ਦੇਖੀਆਂ, ਲੋਕਾਂ ਦੇ ਵਰਕਰਾਂ ਦਾ ਜ਼ੋਰ ਦੇਖਿਆ, ਜਿੱਥੋਂ ਜਾ ਰਿਹਾ ਸੀ ਵਰਕਰ ਰੁਕ ਰੁਕ ਕੇ ਹੱਥ ਮਿਲਾ ਰਹੇ ਸੀ। ਮੇਰੇ ਨਾਲ ਕੋਈ ਦਿੱਲੀਓਂ ਬੰਦਾ ਆਇਆ, ਮੈਂ ਕਿਹਾ ਅਗਲੀ ਸਰਕਾਰ ਬਣੂਗੀ ਅਕਾਲੀ ਦਲ ਦੀ, ਕਿਉਂਕਿ ਸੰਗਰੂਰ ਵਾਲਿਆਂ ਨੇ ਫੈਸਲਾ ਕਰ ਲਿਆ, ਹੁਣ ਤਾਂ ਪੱਕੀ ਬਣ ਜਾਣੀ ਹੈ।